ਆਰ ਟਾਂਗਾ ਪਾਰ ਟਾਂਗਾ ਵਿੱਚ ਟਲ ਮਟੱਲੀਆਂ, ਮਾਂ ਨੂੰ ਰੁਸਾ ਕੇ ਮੈਂ ਤਰੀਵੀਂ ਮਨਾਵਣ ਚੱਲੀ ਆਂ, ਮਾਂ ਨੂੰ ਰੁਸਾ ਕੇ ਮੈਂ ਤਰੀਵੀਂ ਮਨਾਵਣ ਚੱਲੀ ਆਂ।
ਓਏ ਅੱਬਾ, ਓਏ ਭੱਜ ਜਾ, ਕਿਧਰੇ ਨੱਸ ਜਾ।
ਉਹ ਕੀ ਹੈ? ਓ ਹੋਇਆ ਕੀ ਏ?
ਓ ਕਿਧਰੇ ਮੂੰਹ ਕਰ ਜਾ, ਭੱਜ ਜਾ, ਨੱਸ ਜਾ ਤੂੰ।
ਓ ਹੋਇਆ ਕੀ ਏ? ਦੱਸ ਸਹੀ, ਕਿੱਧਰ ਮੂੰਹ ਕਰ ਦੇਵਾਂ?
ਓਏ ਅੱਬਾ, ਬੜਾ ਬੁਰਾ ਹੋਇਆ ਜਿਹੜਾ ਵੀ ਹੋਇਆ, ਤੂੰ ਭੱਜ ਜਾ, ਨੱਸ ਜਾ।
ਓ ਦੱਸ ਸਹੀ, ਹੋਇਆ ਕੀ ਏ? ਮੈਂ ਐਵੇਂ ਹੀ ਨੱਸ ਜਾਵਾਂ, ਐਵੇਂ ਹੀ ਭੱਜਾ ਫਿਰਾਂ?
ਆ ਤੇਰੇ ਨਾਲ ਬੜੀ ਬੁਰੀ ਹੋਣੀ, ਤੂੰ ਭੱਜ ਜਾ।
ਕੀ ਬੁਰੀ ਹੋਣੀ ਏ? ਦੱਸ ਤੇ ਸਹੀ, ਕਿਉਂ ਡਰਾਈ ਜਾਨਾ ਯਾਰ? ਮੇਰਾ ਅੱਗੇ ਦਿਲ ਤੈਨੂੰ ਪਤਾ ਕੰਬਣ ਲੱਗ ਪੈਂਦਾ।
ਓਏ ਅੱਬਾ, ਉਈਆ ਹੋਈ ਏ ਜਿਹੜੀ ਪਿਛਲੀਆਂ ਗਰਮੀਆਂ ਦੀ ਛੁੱਟੀਆਂ 'ਚ ਹੋਈ ਏ ਤੇਰੇ ਨਾਲ। ਅੰਮੀ ਨੇ ਜਦੋਂ ਤੈਨੂੰ ਧੁੱਪੇ ਅੱਧਾ ਘੰਟਾ ਠੱਲਿਆ।
ਓ ਹੋਏ?
ਹਾਂ।
ਮੇਰੀ ਵੱਡੀ ਭੈਣ ਆਊ ਏ?
ਜੀ ਬਿਲਕੁਲ।
ਬਾਲ ਵੀ ਉਹਦੇ ਨਾਲ ਨੇ?
ਆ ਸਾਰੇ ਬਮਾ ਤੂਫਾਨ ਆਂਦੇ ਪਏ ਨੀ। ਓਏ ਅੱਬਾ, ਆਂਦੇ ਪਏ ਨੀ, ਅੰਮੀ ਤਪੀ ਖੜੀ ਆਇਆ।
ਤੇ ਕਿੰਨਾ ਚਿਰ ਰਾਸਣ?
ਜਿੰਨੀਆਂ ਛੁੱਟੀਆਂ ਨੇ ਨਾ ਕਿ ਵੀ ਦੋ ਦੋ ਢਾਈ ਮਹੀਨੇ ਜਿਹੜੀਆਂ ਛੁੱਟੀਆਂ ਨੇ, ਉਹ ਤੁਹਾਡੇ ਕੋਲ ਗੁਜ਼ਾਰਸਨ।
ਚੱਲ ਤੂੰ ਜਾ ਘਰੇ, ਮੈਂ ਮੁੜ ਤੇਰੀ ਬੂਈ ਨੂੰ ਕਾਲ ਕਰਨਾ।
ਆ ਨੱਸ ਜਾ।
ਓਏ ਗੱਲ ਤਾਂ ਕਰਨ ਦੇ।
ਲੋ ਜੀ, ਅੱਬਾ ਵੀ ਨਾ।
ਹਾਂ ਭੈਣਾ, ਆਂਦੀ ਪਈ ਏ? ਨਹੀਂ ਨਹੀਂ ਭੈਣ, ਆ ਜਾ, ਤੇਰਾ ਆਦਾ ਹੀ ਘਰ। ਤੇ ਬਾਲ ਸਾਰੇ ਆਂਦੇ ਪਏ ਨੀ? ਨਹੀਂ, ਮੈਨੂੰ ਤਾਂ ਬੜੇ ਚਾਅ ਚੜ ਜਾਂਦੇ ਨੇ। ਤੇਰੀ ਭਰਜਾਈ ਵੀ ਨਾ ਬੜੀ ਖੁਸ਼ ਹੁੰਦੀ ਏ। ਉਹ ਆਂਦੀ ਏ, ਜਦੋਂ ਤੇਰੇ ਭੈਣਾਂ ਭਰਾ ਆਂਦੇ ਨੇ ਕਰਮਾਂ ਵਾਲਿਆ, ਮੈਨੂੰ ਬੜੇ ਚਾਅ ਚੜ ਜਾਂਦੇ ਨੇ, ਮੇਰਾ ਜੀ ਕਰਦਾ ਮੈਂ ਤਰ੍ਹਾਂ ਤਰ੍ਹਾਂ ਦੇ ਪਕਵਾਨ ਪਕਾ ਕੇ ਉਹਨਾਂ ਦੇ ਅੱਗੇ ਰੱਖਾਂ। ਨਹੀਂ ਨਹੀਂ ਬੱਚਾ ਨਹੀਂ, ਤੂੰ ਮੇਰੀ ਭੈਣ ਹੈ, ਤੇਰੀ ਭਰਜਾਈ ਨੂੰ ਬੜੇ ਚਾਅ ਚੜਦੇ ਨਹੀਂ, ਉਹਦਾ ਤਾਂ ਛੋ ਹੀ ਨਹੀਂ ਡੁੱਬਦਾ ਤੇਰੇ ਅੱਗੇ ਖਾਣੇ ਪਕਾ ਪਕਾ ਤੇ ਰੱਖਣ ਤੂੰ। ਮੈਨੂੰ ਵੀ ਹੈ ਆ ਵੇਖ ਲਓ ਬੱਚਾ, ਤੁਹਾਡੇ ਵੀ ਸਾਰੇ ਕੰਮ ਕਾਰ ਕਰਤੇ ਤੇ ਤੁਹਾਨੂੰ ਤਾਂ ਮੁੜ ਨਹੀਂ ਪਤਾ। ਮੰਜੀ ਤੇ ਮੇਰੀ ਮੈਨੂੰ ਵੀ ਮੁੱਠੀਆਂ ਭਰਦੀ ਏ, ਮੇਰੀਆਂ ਵੀ ਲੱਤਾਂ ਨੱਪਦੀ ਏ ਵੀ ਤੂੰ ਥੱਕਿਆ ਉੱਟਿਆ ਏ ਅੱਛੂ। ਆ ਆ ਜੋ ਮੁੜ, ਆ ਜੋ, ਆ ਜੋ। ਨਹੀਂ, ਬੜੇ ਚਾਅ ਨੇ ਮੈਨੂੰ ਤੁਹਾਡੇ ਆਵਣ ਦੇ। ਲੈ ਵੀ ਅੱਛੂ, ਹੁਣ ਸਵਾਣੀ ਨੂੰ ਕਾਲ ਕਰ ਲੈ, ਹੈਂਡਲ ਕਰ, ਉਹ ਨਾ ਹੋਵੇ ਇੱਕ ਵਾਰੀ ਬਰੂਦ ਫਟੇ ਤੇ ਹਾਲਾਤ ਕੰਟਰੋਲ ਚ ਬਾਹਰ ਹੋ ਜਾਵਣ। ਬੰਦਿਓ, ਰੰਨਾਂ ਥੱਲੇ ਨਾ ਲੱਗੋ, ਜੇ ਆਪ ਹੀ ਗਾਲ ਬੈਨੇ ਆ ਮੁੜ ਕੰਟਰੋਲ ਚੋਂ ਨਿਕਲ ਜਾਂਦੀਆਂ ਨੇ, ਮੁੜ ਸੂਤਰ ਨਹੀਂ ਆਉਂਦੀਆਂ। ਹਾਂ ਬਾਗ ਬਰੀ, ਕਰਮਾਂ ਵਾਲੀਏ, ਕੀ ਹਾਲ ਹੈ? ਲੜਦੀ ਕਿਉਂ ਐ? ਖਬਰ ਪਹੁੰਚ ਆਈ ਏ? ਮੈਨੂੰ ਦੱਸ ਹੁਣ ਮੈਂ ਕੀ ਕਰਾਂ, ਮੇਰੇ ਕੰਟਰੋਲ ਤੋਂ ਬਾਹਰ ਨੇ। ਉਹਨੇ ਨਹੀਂ ਖਲੋਣਾ ਮੇਰੀ ਭੈਣ ਨੇ, ਉਹ ਬੜੀ ਜਿੱਦੜ ਹੈ। ਪਤਾ ਨਹੀਂ, ਮੈਨੂੰ ਤੇ ਐਵੇਂ ਲੱਗਦਾ ਜਾਣ ਤੇ ਆਂਦੀ ਏ ਵੀ ਮੈਂ ਜਿਹੜੀ ਕੱਜੀ ਰਿੱਝਦੀ ਪਈ ਏ ਲੋਕਾਂ ਨੂੰ ਵਿਖਾਵਾਂ ਵੀ ਮੇਰੇ ਭਰਾ ਨਾਲ ਕੀ ਹੁੰਦਾ। ਹੁਣ ਮੇਰੀ ਗੱਲ ਸੁਣ ਕਰਮਾਂ ਵਾਲੀਏ, ਮੈਂ ਤੇਰੀ ਮਿੰਨਤ ਕੀਤੀ ਜਾਨਾ, ਮੇਰੀ ਭੈਣ ਆਂਦੀ ਪਈ ਏ, ਤੂੰ ਕੋਈ ਵੱਡਾ ਕਲੇਮ ਨਾ ਪਾਵੀਂ। ਕੋਈ ਗੱਲ ਕਰਨੀ ਹੋਵੇ, ਮੈਨੂੰ ਲੜਨਾ ਹੋਵੇ, ਮੈਨੂੰ ਝਗੜਨਾ ਹੋਵੇ, ਮੈਨੂੰ ਅੰਦਰ ਖਾਨੇ ਲੜ ਝਗੜ ਲਵੀਂ, ਉਹਦੇ ਸਾਹਮਣੇ ਨਾ ਝਗੜੀ।
ਅਤੇ ਤੂੰ ਵੀ ਆਦੇ ਕੋਈ ਦੋ ਸੱਦ ਲੈ, ਜੇ ਮੇਰਾ ਆਂਦਾ ਪਿਆ, ਜੇ ਤੂੰ ਮੁਕਾਬਲਾ ਕਰਨਾ ਹੈ ਤੇ ਮੇਰੀ ਇੱਕ ਆਂਦੀ ਵੀ ਤੂੰ ਦੋ ਸੱਦ ਲੈ, ਜਿੱਥੇ ਇਹਨਾਂ ਨੂੰ ਖਵਾ ਲਿਆ ਉਹਨਾਂ ਨੂੰ ਵੀ ਖਵਾ ਲੈਸਾਂ। ਓਏ ਹੁਣ ਉਹਨਾਂ ਦੇ ਬਾਲ ਵਾਵਾ ਹੋ ਗਏ ਸਨ। ਮੈਂ ਮੰਨਣਾ ਪਿਛਲੀ ਵਾਰੀ ਉਹਨਾਂ ਨੇ ਆਪਣੀਆਂ ਦੋ ਪਿਰਚਾਂ ਤੇ ਤਿੰਨ ਕੱਪ ਤੋੜੇ ਨੇ, ਤੇ ਮੈਂ ਤੈਨੂੰ ਨਵਾਂ ਵੀ ਤਾਂ ਸੈੱਟ ਲੈ ਦਿੱਤਾ ਹੈ, ਕਿਉਂ ਲੜਨੀ ਏ? ਹੁਣ ਬਾਲ ਸਿਆਣੇ ਹੋ ਗਏ ਸਨ, ਹੁਣ ਪਿਰਚੀਆਂ ਪਿਆਲੀਆਂ ਨਹੀਂ ਤੇਰੀਆਂ ਤੋੜਦੇ, ਨਹੀਂ ਤੇਰੀਆਂ ਟਰੇਵਾਂ ਨੂੰ ਹਲਾਉਂਦੇ ਤੇ ਨਾ ਹੀ ਤੂੰ ਫਰਿੱਜ 'ਚ ਵੜ ਤੇ ਤੂੰ ਫਰਿੱਜ ਨੂੰ ਤਾਲਾ ਜੀ ਲਾ ਲਵੀਂ। ਆਪਾਂ ਉਹਨਾਂ ਦੇ ਆਵਣ ਤੋਂ ਪਹਿਲੇ ਪਹਿਲੇ ਤਾਲਾ ਸਹੀ ਕਰਾ ਲੈਣਾ ਫਰਿੱਜ ਨੂੰ, ਉਹ ਮਾਰ ਲਿਆ ਕਰਸੈਂ। ਤੂੰ ਕਿਉਂ ਪਰੇਸ਼ਾਨ ਹੋਣੀ? ਫਰਿੱਜ ਨੂੰ ਤਾਲਾ, ਕਿਚਨ ਨੂੰ ਤਾਲਾ, ਕੀ ਕਰ ਲੈਸਣ ਆਪਣਾ? ਆਏ ਤੂੰ ਕਿਉਂ ਦਿਲ ਛੱਡਣੀ ਏ? ਕੁਛ ਨਹੀਂ ਹੁੰਦਾ। ਤੂੰ ਇੱਕ ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਤੇਰੇ ਆਵਣ ਤੇ ਮੈਂ ਕਦੇ ਰੋਲਾ ਪਾਇਆ? ਉਸਲੇ ਤੈਨੂੰ ਬੜੇ ਚਾਅ ਹੁੰਦੇ ਨੇ, ਤੂੰ ਐਂ ਉੱਡੀ ਉੱਡੀ ਜਾਵਾਂ ਹਵਾ ਦੇ ਨਾਲ, ਤੇ ਤੂੰ ਬੜੇ ਜਨਾਬ ਟੁਰ ਰਹੀ ਹੁੰਨੀ ਏ, ਫਿਰ ਰਹੀ ਹੁੰਨੀ ਏ, ਫਲਾਣੀ ਸ਼ੈ ਲਿਆ, ਢਮਕਾਣੀ ਸ਼ੈ ਲਿਆ। ਮੇਰੇ ਵਾਲੇ ਆਵਣ ਤੇ ਤੈਨੂੰ ਗੋਟੂ ਪੈ ਜਾਂਦਾ ਹੈ। ਤੇ ਜਿਸਲੇ ਅੰਦਰ ਖਾਨੇ ਜੇ ਟੱਕਰਨੀ ਹੈ ਤੇ ਮੈਨੂੰ ਗੋਟੂ ਦੇ ਲੈਣੀ ਏ। ਮੈਂ ਹੁਣ ਤੇਰੀ ਮਿੰਨਤ ਕਰਨਾ, ਰੱਬ ਦਾ ਵਾਸਤਾ ਹੀ ਮੇਰੀ ਮਾਂ, ਤੇ ਮੇਰੀ ਉਹਨਾਂ ਦੇ ਸਾਹਮਣੇ ਬੇਇੱਜ਼ਤੀ ਨਾ ਕਰੀ, ਮੇਰੀ ਇੱਜ਼ਤ ਵਧਾਵੀਂ ਮੇਰੇ ਬਹਿਣਾ ਬਰਾਂ। ਭਾਵੇਂ ਮੈਂ ਤੇਰੇ ਥੱਲੇ ਲਾ ਕੇ ਤੇ ਰਹਿਣਾ, ਭਾਵੇਂ ਤੇਰੇ ਥੱਲੋਂ ਮੈਨੂੰ ਖੁਰਚ ਤੇ ਕੱਢਣਾ ਪੈਂਦਾ, ਮੈਂ ਤੇਰੇ ਥੱਲੇ ਐਂ ਲੱਗਿਆ ਉਹਨਾਂ ਜਿਵੇਂ ਥੱਲੇ ਗਰੋੜੀ ਲੱਗੀ ਹੁੰਦੀ ਏ, ਪਰ ਵੇਖੀ ਨਾ ਦੁਨੀਆ ਦੇ ਸਾਹਮਣੇ ਤੇ ਮੇਰੀ ਇੱਜ਼ਤ ਰੱਖ ਲੈ, ਰੱਬ ਦਾ ਵਾਸਤਾ। ਤੂੰ ਨਹੀਂ ਬਾਜ਼ ਆਵਣਾ, ਨਹੀਂ ਖਲੋਵਣਾ ਤੂੰ। ਮੈਂ ਆਣਾ, ਮੈਂ ਉੱਥੇ ਤੇਰੇ ਪੈਰੇ ਪੂਰੀ ਡਿੱਗਣਾ ਤੇ ਮੇਰੇ ਕੋਲ ਪੈਰਾਂ ਨੂੰ ਹੱਥ ਲਵਾ ਲੈ, ਆਦੀ ਦਾੜ੍ਹੀ ਨੂੰ ਹੱਥ ਲਵਾ ਲੈ, ਤੇ ਜਿੰਦੀ ਕਿੰਦੀ ਮਿੰਨਤ ਕਰਵਾਵਣੀ ਕਰਵਾ ਲੈ। ਜੇ ਤੇਰਾ ਕੋਈ ਪੀਰ ਹੈ ਤਾਂ ਮੈਂ ਤੈਨੂੰ ਉਹਦਾ ਵਾਸਤਾ ਦੇਣਾ, ਤੇ ਆਖੇ ਤੇ ਤੇਰਾ ਕੋਲ ਤੇਰਾ ਪੀਰ ਵੀ ਲੈ ਆਣਾ ਵੀ ਮੇਰੀ ਭੈਣ ਕੋਈ ਚਾਰ ਦਿਨ ਰਵੇ। ਇੱਕ ਮੇਰੀ ਬੇਇੱਜ਼ਤੀ ਨਾ ਕਰੀ, ਇੱਕ ਮੈਨੂੰ ਬੁਰਾ ਭਲਾ ਨਾ ਆਖੀ, ਤੇ ਉਹ ਜਾਂਦੀ ਰਵੇ। ਤੇ ਜਿਵੇਂ ਅੱਗੇ ਮੈਨੂੰ ਧੁੱਪੇ ਖੜਵਾਈ ਰੱਖੇ, ਤੇ ਭਾਵੇਂ ਭਾਵੇਂ ਕੰਨ ਫੜਵਾ ਲਵੀਂ, ਪਰ ਮੇਰੀ ਭੈਣ ਦੇ ਸਾਹਮਣੇ ਮੇਰੀ ਇੱਜ਼ਤ ਰੱਖ ਲੈ। ਮੈਂ ਗੰਦਾ ਹੋ ਜਾਂਦਾ ਤੇ ਮੇਰੀ ਭੈਣ ਉੱਥੇ ਜਾ ਤੇ ਦੱਸੇਗੀ, ਇਹ ਇਹ ਨਹੀਂ ਖਲੋਂਦੀ, ਦੂਜੇ ਭੈਣਾਂ ਭਰਾਵਾਂ ਨੂੰ ਵੀ ਕਾਲਾਂ ਕਰਦੇ ਦੱਸਦੀ ਵੀ ਅੱਛੂ ਦੀ ਤੋਂ ਇੱਜ਼ਤ ਕੁੱਤੇ ਜਿੰਨੀ ਕੋਈ ਨਹੀਂ। ਹਾਂ, ਹੁਣ ਕੁੱਤੇ ਜਿੰਨੀ ਹੋਵੇ ਤਾਂ ਵਿਚਾਰੀ ਉਹ ਆਖੇ ਕੁੱਤੇ ਜਿੰਨੀ ਹੈ, ਜੇ ਕੁੱਤੇ ਤੋਂ ਘੱਟ ਸੀ ਤਾਂ ਉਹਨੇ ਵੀ ਆਖਣਾ ਵੀ ਕੁੱਤੇ ਜਿੰਨੀ ਕੋਈ ਨਹੀਂ। ਹਾਂ, ਚੱਲ ਕੋਈ ਮਿੰਨਤ ਹੀ ਮਿੰਨਤ ਹੀ, ਬਸ ਜਾਂਦੀ ਕਰ, ਮਿੰਨਤ ਹੀ ਮੰਨ ਜਾ। ਲੈ ਵੀ ਅੱਛੂ, ਮਿੰਨਤ ਇਸ ਮੰਨਣੀ ਤਾਂ ਹੈ ਕੋ ਨਹੀਂ, ਪਰ ਤੂੰ ਤਾਂ ਘਰੋਂ ਕੰਮ ਕਰਨ ਆਇਆ ਓ, ਕੰਮ ਵਿੱਚੇ ਰਹਿ ਗਿਆ। ਤੂੰ ਜਦੋਂ ਵੀ ਕੰਮ ਆਇਆ, ਕਦੇ ਤੈਨੂੰ ਮਾਂ ਦੀ ਕਾਲ ਆ ਜਾਂਦੀ ਏ, ਕਦੇ ਤਰੀਵੀਂ ਦੀ ਕਾਲ ਆ ਜਾਂਦੀ ਏ, ਕਦੇ ਭੈਣਾਂ ਦੀ ਕਾਲ ਆ ਜਾਂਦੀ। ਤੂੰ ਬੰਨੇ ਤੇ ਸਿਰ ਨੂੰ ਪੀੜ ਚੜਾ ਤੇ ਜਾਂਦਾ ਰਹਿਣਾ, ਉਲਟਾ ਡਾਕਟਰਾਂ ਦਾ ਖਾਤਾ ਖੁੱਲ ਜਾਂਦਾ, ਉਹਨਾਂ ਦਾ ਕਾਰੋਬਾਰ ਚੱਲ ਪੈਂਦਾ। ਅੱਛੂ, ਇਹ ਹਾਲਾਤ ਰਹੇ ਤੇ ਤੇਰਾ ਵਾਹਣ ਖਾਲੀ ਪਿਆ ਰਹਿਣਾ, ਤੂੰ ਇੱਥੇ ਕੁਝ ਨਹੀਂ ਬੀਜ ਸਕਣਾ। ਨਾਲ ਦੇ ਸ਼ਰੀਕ ਵੇਖ ਜਵਾਰ ਬੀਜ ਤੇ ਬੈਠੇ ਨੇ, ਇੱਧਰ ਵੇਖ।